ਲੈ ਵੀ ਦੋਸਤੋ, ਜਿਹੜੇ ਕਹਿੰਦੇ ਸੀਗੇ ਵੀ ਅੜੀਸਰ ਇਕੱਠ ਘੱਟ ਹੁੰਦਾ, ਪਿਛਲੇ ਦੋ ਤਿੰਨ ਮਹੀਨੇ ਦੀਆਂ ਵੀਡੀਓ ਆਉਂਦੀਆਂ ਸੀਗੀਆਂ ਹਨਾ, ਵੀ ਉਹ 'ਚ ਇਕੱਠ ਘੱਟ ਹੁੰਦਾਗਾ, ਵੀ ਉੱਥੇ ਦੁਕਾਨਾਂ ਸੀ ਜਿਹੜੀਆਂ ਉਹਨਾਂ ਨੂੰ ਜਿੰਦੇ ਲੱਗ ਗਏ ਜੀ, ਉੱਥੇ ਆਏ ਆ ਜੀ, ਉੱਥੇ ਬਹੁ ਆ ਜੀ, ਉੱਥੇ ਜਾਓ ਆ। ਮਿੱਤਰੋ, ਕੁਛ ਨਹੀਂ ਹੈਗਾ, ਸਾਰਾ ਕੁਝ ਠੀਕ ਠਾਕ ਆ। ਜਿਵੇਂ ਪਹਿਲਾਂ ਇਕੱਠ ਹੁੰਦਾ ਸੀਗਾ ਉਵੇਂ ਹੀ ਇਕੱਠ ਹੁੰਦਾਗਾ, ਸਾਰਾ ਕੁਝ ਉਵੇਂ ਹੀ ਆ, ਸਾਰੀਆਂ ਦੁਕਾਨਾਂ ਖੁੱਲੀਆਂ ਨੇ, ਸਾਰਾ ਕੁਝ ਆ। ਵੀ ਜਿਵੇਂ ਆਪਾਂ ਪਹਿਲਾਂ ਜਾਂਦੇ ਸੀ ਨਾ, ਉੱਥੇ ਨਤਮਸਤਕ ਹੁੰਦੇ ਸੀਗੇ ਜਾ ਕੇ, ਮੰਨ ਕੇ ਚੱਲੋ ਆਏ ਐਤਵਾਰ ਆ, ਉਹ ਆਮ ਵੀ ਜਾਂਦੇ ਸੀਗੇ ਤੇ ਆਪਦੀਆਂ ਸੁੱਖਾਂ ਪੂਰ ਬਾਰ ਆਉਂਦੀਆਂ ਸੀਗੀਆਂ। ਜਦੋਂ ਜਹਾਜ਼ ਚੜਾਉਂਦੇ ਸੀ ਆਪਾਂ, ਜਿਹਦੀ ਸੁੱਖ ਬਾਰ ਆਉਂਦੀ ਸੀ, ਮਤਲਬ ਕਿ ਕੋਈ ਲੱਡੂਆਂ ਦਾ ਡੱਬਾ ਚੜਾਉਂਦੇ ਸੀ, ਕੋਈ ਕੁਛ ਚੜਾਉਂਦਾ ਸੀ ਨਾ। ਵੀ ਮੇਰੇ ਵੀਰ ਬਣ ਕੇ ਜਿਵੇਂ ਪਹਿਲਾਂ ਜਾਂਦੀ ਸੀ ਨਾ ਸੰਗਤ, ਉਵੇਂ ਜਿਵੇਂ ਆਪਣਾ ਜਾਣ ਦਾ ਹੁਣ ਫਰਜ਼ ਬਣਦਾ, ਉਵੇਂ ਜਿਵੇਂ ਜਾਵੋ। ਕੋਈ ਨਹੀਂ ਉੱਥੇ ਕੋਈ ਦੁਕਾਨਾਂ ਨੂੰ ਜਿੰਦੇ ਨਹੀਂ ਲੱਗੇ, ਕੋਈ ਉੱਥੇ ਇਕੱਠ ਨਹੀਂ ਘੱਟ ਹੁੰਦਾ, ਕੋਈ ਗੱਲਬਾਤ ਨਹੀਂ ਹੈਗੀ। ਆਹ ਦੇਖ ਲਓ ਤੁਸੀਂ, ਇਕੱਠ ਘੱਟ ਹੈਗਾ, ਪੂਰਾ ਫੁੱਲ ਇਕੱਠ ਹੁੰਦਾਗਾ। ਉਹ ਲੋਕ ਅਫਵਾਹਾਂ ਉਡਾਉਂਦੇ ਨੇ ਜਿਹੜੇ ਲੋਕ ਝੋਲੀ ਚੁੱਕ ਹੁੰਦੇ ਨੇਗੇ, ਕਿਤੇ ਕਿਤੇ ਬਾਗੇ, ਕਿਤੇ ਕਿਤੇ ਬਾਗੇ, ਜਿੱਥੇ ਵਿਸ਼ਵਾਸ ਨਹੀਂ ਰੱਖਣਾ ਲੋਕਾਂ ਨੇ। ਉਹ ਲੋਕ ਮਿੱਤਰੋ ਅਫਵਾਹਾਂ ਝੂਠੀਆਂ ਉਡਾਉਂਦੇ ਨੇ ਵੀ ਉੱਥੇ ਜੀ ਇਕੱਠ ਘੱਟ ਹੁੰਦਾ ਜੀ, ਉੱਥੇ ਆਏ ਆ ਜੀ, ਉੱਥੇ ਦੁਕਾਨਾਂ ਬੰਦ ਹੋ ਗਈਆਂ। ਭਰਾਵੋ, ਕੁਛ ਨਹੀਂ ਹੋਇਆ, ਸਾਰਾ ਕੁਝ ਠੀਕ ਠਾਕ ਆ। ਰੱਬ ਤੇ ਭਰੋਸਾ ਰੱਖਿਆ ਕਰੋ। ਗੁਰਦੁਆਰੇ ਜਿੱਥੇ ਜਿੱਥੇ ਆਪਣੇ ਹੈਗੇ ਆ ਨਾ, ਸਾਰੇ ਜਾਵੋ ਮੇਰੇ ਵੀਰ ਬਣ ਕੇ, ਸਾਰੇ ਗੁਰੂ ਗੁਰੂ ਘਰਾਂ ਤੇ ਸਾਰਿਆਂ ਤੇ ਤੁਸੀਂ ਆਪਦੀ ਸਰਧਾ ਰੱਖਿਆ ਕਰੋ ਭਰਾ ਬਣ ਕੇ। ਕੋਈ ਐਡੀ ਗੱਲਬਾਤ ਨਹੀਂ ਹੈਗੀ ਵੀ ਜਿਹੜੇ ਕਹਿੰਦੇ ਜੀ ਉੱਥੇ ਆਏ ਆ, ਉੱਥੇ ਬਾਹ ਜੀ, ਉੱਥੇ ਜਾਓ ਆ, ਕੁਛ ਨਹੀਂ ਹੈਗਾ ਭਰਾਵੋ। ਚਾਰ ਸਪੇਰੇ ਠੀਕ ਠਾਕ ਹੈ, ਰੱਬ ਇੱਕ ਹੈ। ਸਭ ਤੋਂ ਵੱਡੀ ਗੱਲ ਸਰਧਾ ਦੀ ਤੇ ਵਿਸ਼ਵਾਸ ਦੀ ਹੁੰਦੀ ਆ। ਧੰਨੇ ਭਗਤ ਨੇ ਨਾ ਪੱਥਰਾਂ 'ਚੋਂ ਰੱਬ ਪਾ ਲਿਆ ਸੀ।
ਹਾਂ, ਇਹ ਤੇਰੀ ਗੱਲ ਨਾਲ ਮੈਂ ਹਰੀ ਸਹਿਮਤ ਹਾਂ ਵੀ ਧੰਨੇ ਭਗਤ ਨੇ ਪੱਥਰ ਦੀ ਮੂਰਤੀ ਦੀ ਪੂਜਾ ਕਰਕੇ ਉਹਦੇ ਵਿੱਚ ਰੱਬ ਪਾ ਲਿਆ ਸੀ।
ਹਾਂ, ਪੱਥਰਾਂ 'ਚੋਂ ਰੱਬ ਪਾ ਲਿਆ, ਉਹਦੇ ਵਿੱਚੋਂ ਰੱਬ ਪਾ ਲਿਆ।
ਜਦੋਂ ਤਾਂ ਲੋਕਾਂ ਨੇ ਲੈਣੇ ਸੀ ਵੀਜ਼ੇ ਜਾਂ ਕੋਈ ਹੋਰ ਕੰਮ ਅੜਿਆ ਹੋਇਆ ਸੀ, ਉਹ ਤਾਂ ਦਿਸਦਾ ਸੀ ਅੜੀਸਰ ਹੈ, ਤੇ ਹੁਣ ਉੱਥੇ ਕੋਈ ਜਾਂਦਾ ਨਹੀਂ।
ਹਾਂ ਹਾਂ, ਹੁਣ ਉੱਥੇ ਕੋਈ ਜਾਂਦਾ ਨਹੀਂਗਾ।
ਇਹ ਗੱਲ ਵੀਡੀਓ ਵਾਲੇ ਕਹਿੰਦੇ ਨੇ। ਮੈਂ ਜਿੰਨੇ ਵਾਰੀ ਗਿਆ ਆ, ਵੀਡੀਓ ਦੇ ਵਿੱਚ ਤੁਸੀਂ ਵੀ ਦੇਖ ਲਓ ਕਿੰਨੀਆਂ ਗੱਡੀਆਂ ਖੜੀਆਂ ਨੇ, ਕਿੰਨੇ ਮੋਟਰਸਾਈਕਲ ਖੜੇ ਨੇ, ਸਾਰੀਆਂ ਦੁਕਾਨਾਂ ਖੁੱਲੀਆਂ ਨੇ।
ਹਾਂ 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 ਹੂੰ
ਇੱਥੇ ਤੈਨੂੰ ਕਿਸੇ ਲ- ਪੱਖੋਂ ਲੱਗਦਾ ਵੀ ਇਕੱਠ ਘੱਟ ਹੈਗਾ?
ਨਹੀਂ, ਨਹੀਂ ਲੱਗਦਾ। ਪਤਾ ਕੀ ਆ, ਜਦੋਂ ਤਾਂ ਲੋਕਾਂ ਨੇ ਨਾ ਲੈਣੇ ਸੀ ਬੀਜੇ ਜਾਂ ਲੋਕਾਂ ਨੇ ਆਪਦਾ ਕੋਈ ਹੋਰ ਕੰਮ ਸਿੱਧ ਕਰਨਾ ਸੀਗਾ, ਉਦੋਂ ਤਾਂ ਉੱਥੇ ਤੜਕੇ ਛਦੇਹੀ ਜਾਂਦੇ ਸੀ, ਭੱਜਦੇ ਸੀ।
ਹੂੰ ਹੂੰ ਹਾਂ ਹੂੰ
ਹੁਣ ਜਿਹਦਾ ਗੁਣ ਗਾਉਂ ਨਿਕਲ ਗਿਆ ਬਾਈ, ਫੇਰ ਅਗਲਾ ਜਦੋਂ ਜਹਾਜ਼ ਚੜ ਜਾਂਦਾ ਨਾ, ਫਿਰ ਉਹ ਭੁੱਲ ਜਾਂਦਾ।
ਹੂੰ ਹੂੰ ਨਹੀਂ, ਭੁੱਲਣ ਵਾਲੀ ਗੱਲ ਠੀਕ ਆ, ਤੂੰ ਕਹਿਣਾ ਤੜਕੇ ਜਾਂਦੇ ਸੀ ਜਦ ਆਪਣੇ ਲਈ ਤਾਂ ਯਾਰ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਆ ਮੰਗਣ ਲਈ ਆਪਾਂ ਜਾਵਾਂਗੇ।
ਹੂੰ ਹਾਂ ਹਾਂ, ਗੁਰਦੁਆਰਾ ਹਾਂ ਆਪਾਂ ਜਾਵਾਂਗੇ। ਹਾਂ, ਹਾਂ, ਜਾਣਾ ਜਾਣਾ ਚਾਹੀਦਾ।
ਜਿਹੜੇ ਹੋਰ ਲੋਕ ਜਾਂਦੇ ਸੀ ਉਹਨਾਂ ਨੂੰ ਵੀ ਜਾਣਾ ਚਾਹੀਦਾ ਸੀ, ਪਰ ਅੱਜ ਦੇ ਟਾਈਮ 'ਚ ਜਿਵੇਂ ਆਪਾਂ ਕਹਿੰਦੇ ਆ ਵੀ ਅੱਗੇ ਨੂੰ ਇਕੱਠ ਘਟ ਗਿਆ, ਵੀ ਭਾਈ ਹੁਣ ਨਾ ਤੁਸੀਂ ਪਿੱਛੇ ਹਟੋ।
ਹਾਂ ਹਾਂ,
ਹਾਂ, ਆਪਾਂ ਮੰਗਣਾ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਹੀ ਆ, ਮੰਗਣਾ ਤਾਂ ਉੱਥੇ ਹੀ ਜਾਣਾ, ਠੀਕ ਆ ਨਾ?
ਗੁਰੂ ਗ੍ਰੰਥ ਸਾਹਿਬ ਤੋਂ ਮੰਗਣਾ। ਹਾਂ ਹਾਂ ਹਾਂ, ਬਿਲਕੁਲ।
ਵੀ ਭਾਈ ਆਪੋ ਆਪਣਾ ਹਨਾ ਵੀ ਐ ਨਾ ਕਰਿਆ ਕਰੋ, ਵਿਸ਼ਵਾਸ ਰੱਖਿਆ ਕਰੋ, ਸਰਧਾ ਰੱਖਿਆ ਕਰੋ ਵੀ ਜਿਹੜੇ ਧਰਮ ਨੂੰ ਤੁਸੀਂ ਮੰਨਦੇ ਹੋਗੇ।
ਹੂੰ
ਤੇ ਆਓ ਆਪਾਂ ਹਨਾ ਦੁਬਾਰੇ ਗੁਰਦੁਆਰਾ ਅੜੀਸਰ, ਜਿਹੜੀ ਸੰਗਤ ਪਹਿਲਾਂ ਜਾਂਦੀ ਸੀ, ਵੀ ਆਪਾਂ ਦੁਬਾਰੇ ਆਉਣ ਲੱਗੇ।
ਹਾਂ।
ਧੰਨਵਾਦ।